ਮੀਟਿੰਗ ਸੱਦੀ ਹੈ ਜੀ, ਦਾ ਕਾਰਨ ਕੀ ਸੀ?
ਸਭ ਤੋਂ ਪਹਿਲਾਂ ਆਪਣੇ ਪੱਤਰਕਾਰ ਵੀਰਾਂ ਦਾ ਮੈਂ ਧੰਨਵਾਦੀ ਹਾਂ ਜੋ ਤੁਸੀਂ ਸਾਡੇ ਕੋਲ ਪਹੁੰਚੇ ਹੋ। ਇਹ ਮੀਟਿੰਗ ਦਾ ਸਾਰੇ ਡੇਰਾਬੱਸੀ ਹਲਕੇ ਦੇ ਅੰਦਰ ਪੂਰੇ ਜ਼ੋਰ ਨਾਲ ਜੋ ਦੀਪਿੰਦਰ ਢਿੱਲੋਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਹੈ, ਵਿਰੋਧ ਕਰਨ ਵਾਸਤੇ ਇਹ ਅਸੀਂ ਮੀਟਿੰਗ ਰੱਖੀ ਹੈ, ਕਿਉਂਕਿ ਹਰ ਵਾਰ ਸਾਡੇ ਹਲਕਾ ਡੇਰਾਬੱਸੀ ਦੇ ਕਾਂਗਰਸੀ ਵਰਕਰਾਂ ਦਾ ਹਾਈ ਕਮਾਂਡ ਨੇ ਘਾਣ ਕੀਤਾ। ਮੈਨੂੰ ਲੱਗਦਾ ਇਹ ਹਾਈ ਕਮਾਂਡ ਨੂੰ ਸੋਚਣਾ ਚਾਹੀਦਾ ਕਿ ਜਿੰਨੇ ਵੀ ਇੱਥੇ ਸਰਵੇਖਣ ਵਾਸਤੇ ਆਬਜ਼ਰਵਰਾਂ ਨੂੰ ਭੇਜਿਆ ਜਾਂਦਾ ਹੈ, ਉਹ ਇਲਾਕੇ ਦੇ ਲੋਕਾਂ ਦੇ ਨਾਲ ਆ ਕੇ ਲੁੱਟ ਖਸੁੱਟ ਕਰਕੇ, ਇਹਨਾਂ ਧਨਾਢ ਲੋਕਾਂ ਤੋਂ ਪੈਸੇ ਲੈ ਕੇ ਕਾਂਗਰਸ ਪਾਰਟੀ ਦੇ ਵਰਕਰਾਂ ਦਾ ਘਾਣ ਕਰਕੇ ਚਲੇ ਜਾਂਦੇ ਆ। ਤੇ ਮੈਨੂੰ ਲੱਗਦਾ ਹੈ ਹਾਈ ਕਮਾਂਡ ਨੂੰ ਜਿੰਨੇ ਵੀ ਆ ਸਰਵੇਖਣ ਵਾਲੇ ਬੰਦੇ ਇੱਥੇ ਭੇਜਦੇ ਆ, ਉਹਨਾਂ ਨੂੰ ਨਹੀਂ ਭੇਜਣਾ ਚਾਹੀਦਾ। ਤੇ ਮੈਂ ਇਸ ਗੱਲ ਦੀ ਨਿਖੇਧੀ ਕਰਦਾ ਕਿ ਇਸ ਇਲਾਕੇ ਦੇ ਵਰਕਰਾਂ ਦਾ ਇਹਨਾਂ ਸਰਵੇਖਣ ਕਰਨ ਵਾਲੇ ਲੋਕਾਂ ਨੇ ਬੜਾ ਨੁਕਸਾਨ ਕੀਤਾ।
ਪਿੰਦਾ ਜੀ।
48 ਘੰਟੇ ਬਾਅਦ ਤੁਸੀਂ ਅਕਾਲੀ ਦਲ 'ਚ ਜਾਓਗੇ, ਆਪ 'ਚ ਜਾਓਗੇ, ਆਜ਼ਾਦ ਲੜੋਗੇ?
ਬਾਈ ਜੀ, ਇਹ ਗੱਲ ਸਾਡੇ ਸੰਯੁਕਤ ਕਾਂਗਰਸ ਮੋਰਚੇ ਦੀ ਗੱਲ ਹੈ, ਹਲਕਾ ਡੇਰਾਬੱਸੀ ਦੇ ਲੋਕਾਂ ਦੀ ਗੱਲ ਹੈ। ਅਸੀਂ ਇਹੋ ਜਿਹਾ ਕਦਮ ਕੋਈ ਨਹੀਂ ਚੱਕਾਂਗੇ ਜਿਸ ਨਾਲ ਸਾਡੇ ਹਲਕੇ ਦੇ ਲੋਕਾਂ ਦਾ ਨੁਕਸਾਨ ਹੁੰਦਾ ਹੋਵੇ।
ਕੀ ਫਿਰ ਨਾ ਹੀ ਤੁਸੀਂ ਕਾਂਗਰਸ ਨਹੀਂ ਪਾਓਗੇ?
ਅਸੀਂ ਆਪਣੀ ਪਾਰਟੀ 'ਚ ਰਹਿ ਕੇ ਆਪਦੀ ਪਾਰਟੀ ਦੀ ਸੇਵਾ ਕਰਾਂਗੇ, ਪਰ ਦੀਪਿੰਦਰ ਸਿੰਘ ਢਿੱਲੋਂ, ਇਸ ਨੂੰ ਅਸੀਂ ਕਾਂਗਰਸ ਪਾਰਟੀ ਦਾ ਕੈਂਡੀਡੇਟ ਨਹੀਂ ਗਿਣਦੇ। ਇਸ ਇਨਸਾਨ ਦਾ ਗੱਡ ਕੇ
ਕੁਐਸਚਨ ਬਾਰ-ਬਾਰ ਉੱਠ ਰਿਹਾ ਨਾ, ਪਾਰਟੀ ਸੇਵਾ ਕਿੱਦਾਂ ਕਰ, ਪਾਰਟੀ ਸੁਣ ਤਾਂ ਰਹੀ ਨਹੀਂ ਹੈ 5 ਸਾਲਾਂ ਤੋਂ।
ਪਾਰਟੀ ਨੂੰ ਪਤਾ ਲੱਗ ਜਾਊਗਾ ਜਦੋਂ ਜਿਸ ਘਟੀਆ ਇਨਸਾਨ ਨੂੰ ਇੱਥੇ ਟਿਕਟ ਦੇ ਕੇ ਸਾਡੇ ਕਾਂਗਰਸੀ ਵਰਕਰਾਂ ਦੇ ਸਿਰ ਤੇ ਬਿਠਾਇਆ, ਜਦੋਂ ਉਸ ਇਨਸਾਨ ਦੀ ਜ਼ਮਾਨਤ ਤੱਕ ਜ਼ਬਤ ਹੋਊਗੀ, ਹਾਈ ਕਮਾਂਡ ਨੂੰ ਆਪੇ ਪਤਾ ਲੱਗ ਜਾਊਗਾ ਕਾਂਗਰਸ ਕਿੱਥੇ ਖੜੀ ਹੈ।
ਪਿੰਦਾ ਜੀ, ਜਿੱਦਾਂ ਬਟੌਲੀ ਜੀ ਨੇ ਕਿਹਾ ਕਿ ਇਹ ਟਿਕਟ ਆ ਜਿਹੜੀ ਉਹ ਪੈਸਿਆਂ ਨਾਲ ਖਰੀਦੀ ਗਈ ਆ, ਕਿਆ ਤੁਸੀਂ ਇਸ ਗੱਲ ਤੋਂ ਰਜ਼ਾਮੰਦ ਹੋ?
ਬਿਲਕੁਲ ਜੀ, ਬਿਲਕੁਲ ਰਜ਼ਾਮੰਦ ਹੈ। ਇੱਥੇ ਸਾਡੇ ਹਲਕਾ ਡੇਰਾਬੱਸੀ ਕੀ, ਪੂਰੇ ਪੰਜਾਬ 'ਚ ਇਸ ਗੱਲ ਦਾ ਰੌਲਾ ਹੈ ਕਿ ਜੋ ਇੱਥੇ ਦਾ ਪ੍ਰਭਾਰੀ ਹਰੀਸ਼ ਚੌਧਰੀ ਨੂੰ ਲਗਾਇਆ ਗਿਆ, ਉਸ ਬੰਦੇ ਨੇ ਕਰੋੜਾਂ ਰੁਪਏ ਲੈ ਕੇ ਦੀਪਿੰਦਰ ਸਿੰਘ ਢਿੱਲੋਂ ਨੂੰ ਟਿਕਟ ਦਿੱਤੀ ਹੈ। ਸੁਣਨ 'ਚ ਇਹ ਗੱਲਾਂ ਵੀ ਆਈਆਂ, ਤੁਸੀਂ ਮੇਰੇ ਪੱਤਰਕਾਰ ਵੀਰ ਸੁਣਦੇ ਹੋਣੇ ਲੋਕਾਂ ਤੋਂ ਗੱਲਾਂ, ਸੋਸ਼ਲ ਮੀਡੀਆ ਤੇ ਵੀ ਗੱਲਾਂ ਚਲੀ ਜਾਂਦੀ ਹੈ ਕਿ ਹਰੀਸ਼ ਚੌਧਰੀ ਨੇ ਇੱਥੇ ਆ ਕੇ ਆਪਦਾ ਬਿਜ਼ਨਸ ਕੀਤਾ ਪੰਜਾਬ 'ਚ ਤੇ ਰੱਜ ਕੇ ਇੱਥੇ ਪੰਜਾਬ ਨੂੰ ਲੁੱਟਿਆ ਤੇ ਜਿਹੜੇ ਅਸਲੀ ਵਰਕਰ ਹੈ ਕਾਂਗਰਸ ਪਾਰਟੀ ਦੇ, ਉਹਨਾਂ ਦਾ ਰੱਜ ਕੇ ਨੁਕਸਾਨ ਕੀਤਾ। ਧਨਾਢ ਲੋਕਾਂ ਤੋਂ ਪੈਸੇ ਲੈ ਕੇ ਧਨਾਢ ਲੋਕਾਂ ਨੂੰ ਟਿਕਟਾਂ ਦਵਾਈਆਂ, ਆਮ ਵਰਕਰ ਇੱਕ ਦਰੀਆਂ ਵਿਛਾਉਣ ਜੋਗਾ ਹੀ ਰਹਿ ਗਿਆ। ਉਹ ਜੇ ਇਹੀ ਹਾਲਾਤ ਸਾਡੀ ਹਾਈ ਕਮਾਂਡ ਦੇ ਰਹੇ, ਸਾਡੇ ਡੇਰਾਬੱਸੀ ਹਲਕੇ 'ਚ ਕਾਂਗਰਸ ਪਾਰਟੀ ਦਾ ਬਿਲਕੁਲ ਬੇੜਾ ਗਰਕ ਹੋ ਜਾਊ।
ਨਾ, ਢਿੱਲੋਂ ਸਾਹਿਬ ਨੇ ਇੱਕ ਇੰਟਰਵਿਊ 'ਚ ਵੀ ਆਖਿਆ ਵੀ ਮੈਂ ਐਮਸੀ ਇਲੈਕਸ਼ਨ ਲੜੀ ਆ, ਤੁਹਾਡੇ ਵਿਰੋਧ ਦੇ ਬਾਵਜੂਦ ਲੜੀ ਆ, ਕਿਸੇ ਨੇ ਮੈਨੂੰ ਵੋਟਾਂ ਨਹੀਂ ਪਾਈਆਂ, ਮੈਂ ਫਿਰ ਵੀ ਤਿੰਨੇ ਜਿੱਤਿਆ ਹਾਂ, ਲਾਲੜੂ ਵੀ, ਡੇਰਾਬੱਸੀ ਵੀ, ਜ਼ੀਰਕਪੁਰ ਵੀ।
ਕੌਣ ਕਹਿੰਦਾ ਜੀ? ਅਸੀਂ ਹਿੱਸਾ ਰਹੇ ਉਸ ਗੱਲ ਦਾ। ਢਿੱਲੋਂ ਤਾਂ ਬਹੁਤ ਕੁਝ ਕਹਿੰਦਾ ਜੀ। ਢਿੱਲੋਂ ਦਾ ਕਹਿਣ ਦਾ ਕਿ ਢਿੱਲੋਂ ਤਾਂ ਸਾਨੂੰ ਬੀ ਟੀਮ ਵੀ ਦੱਸਦਾ।
ਹਾਂ, ਅਕਾਲੀ ਦਲ ਦੀ।
ਕੱਲ ਅੱਜ ਤੱਕ ਮੇਰਾ ਜਨਮ ਕਾਂਗਰਸ 'ਚ ਹੋਇਆ, ਕਾਂਗਰਸ 'ਚ ਰਹੂਗਾ ਹਮੇਸ਼ਾ। ਅਸੀਂ ਕਦੇ ਵੀ ਸਾਡਾ ਤੱਖੜੀ ਵੱਲ ਜਾਂ ਜਦੋਂ ਅਸੀਂ ਕਾਂਗਰਸ ਦਾ ਬਟਨ ਦੱਬਣ ਜਾਂਦੇ ਨਾ ਕਿਤੇ ਹੋਰ ਪਾਸੇ, ਉਂਗਲੀ ਐ ਕੰਬਦੀ ਹੈ, ਸਾਡਾ ਹੱਥ ਨਹੀਂ ਜਾਂਦਾ।
ਅਸੀਂ ਸ਼ੁਰੂ ਤੋਂ ਇਮਾਨਦਾਰ ਵਰਕਰ ਰਹੇ ਹਾਂ ਕਾਂਗਰਸ ਪਾਰਟੀ ਦੇ ਔਰ ਕਾਂਗਰਸ ਪਾਰਟੀ ਦੇ ਰਹਾਂਗੇ ਹਮੇਸ਼ਾ ਵਰਕਰ।
ਇਹਨਾਂ ਵਿਰੋਧ ਕਿਸ ਤਰ੍ਹਾਂ ਕਰੋਗੇ ਫਿਰ? ਵਿਰੋਧ ਕਿੱਦਾਂ ਕਰੋਗੇ ਵਿਰੋਧ ਇਹਨਾਂ ਦਾ?
ਵਿਰੋਧ ਬਾਈ ਜੀ, ਗੱਲ ਇਸ ਤਰ੍ਹਾਂ ਨਾ,
ਕਿਉਂਕਿ ਕਿਸੇ ਨਾ ਕਿਸੇ ਨੂੰ ਤਾਂ ਤੁਸੀਂ ਵੋਟ ਪਵਾਉਂਗੇ।
ਜਿਹੜੇ ਸਾਡੇ ਲੋਕ ਜੁੜੇ ਹੋਏ ਆ, ਉਹ ਇਕੱਲੇ ਦੀਪਿੰਦਰ ਢਿੱਲੋਂ ਨੂੰ ਨਹੀਂ ਚਾਹੁੰਦੇ, ਉਹ ਉਹਨਾਂ ਦੀ ਮਰਜ਼ੀ ਹੈ ਕਿੱਥੇ ਵੋਟ ਪਾਉਣਗੇ ਉਹ।
ਜੀ।
ਪਿੰਦਰ ਜੀ, ਤੁਸੀਂ ਕਹਿ ਰਹੇ ਹੋ
ਢਿੱਲੋਂ ਨੂੰ ਇਸ ਵਾਰ ਹਲਕਾ ਡੇਰਾਬੱਸੀ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਇਸ ਨੂੰ ਇਸ ਵਾਰ ਪੰਜਵੀਂ ਵਾਰ ਫੇਰ ਨਕਾਰ ਦੇਣਾ।
ਜੀ।
ਜੀ ਪਿੰਦਰ ਜੀ, ਤੁਸੀਂ ਕਹਿ ਰਹੇ ਹੋ ਵੀ ਮੈਂ ਕਾਂਗਰਸ ਦੀ ਸੇਵਾ ਕਰਾਂਗਾ, ਲੇਕਿਨ ਤੁਸੀਂ ਕਹਿ ਰਹੇ ਹੋ ਵੀ ਮੈਂ ਦੀਪਿੰਦਰ ਢਿੱਲੋਂ ਦੇ ਬੂਥ ਵੀ ਲੱਗਣੇ ਦਊਂਗਾ, ਤੁਹਾਡੀ ਕਾਨਫਰੰਸ ਦੇ ਵਿੱਚ ਇਹ ਗੱਲ ਹੋਈ ਹੈ, ਫਿਰ ਸੇਵਾ ਕਿੱਥੇ ਕਿੱਦੇ ਹੋਊਗੀ ਜੀ?
ਬਾਈ ਜੀ, ਲੋਕਾਂ ਨੇ ਬੂਥ ਨਹੀਂ ਲੱਗਣ ਦੇਣੇ, ਮੇਰੇ ਕਹਿਣ ਨਾਲ ਕੀ ਹੈ?
ਇਹ ਤਾਂ ਸਿੱਧੀ ਤੇ ਕਾਂਗਰਸ ਪਾਰਟੀ ਦੀ ਵਿਰੋਧਤਾ ਹੋਗੀ।
ਲੋਕ ਇੰਨੇ ਦੁਖੀ ਹੈ, ਹਲਕਾ ਡੇਰਾਬੱਸੀ ਦੇ ਲੋਕ ਇੰਨੇ ਕੁ ਦੁਖੀ ਹੈ ਕਿ ਇਸ ਇਨਸਾਨ ਦਾ ਬੂਥ ਕੀ ਲਾਣਾ, ਇਹਦੇ ਝੋਲੇ ਕਿਸੇ ਨੇ ਫੜਨਾ।
48 ਘੰਟੇ ਬਾਅਦ ਪਤਾ ਲੱਗੂਗਾ।
ਇਹ ਤਾਂ ਤੁਹਾਨੂੰ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ ਨਾ, ਆਉਣ ਵਾਲੇ ਸਮੇਂ 'ਚ ਲੋਕਾਂ ਨੇ ਕਿੰਨਾ ਕੁ ਇਹਦੇ ਖਿਲਾਫ ਵਿਰੋਧ ਕਰਨਾ ਇਲਾਕੇ 'ਚ।
ਪਿੰਦਰ ਜੀ, ਜੇ 48 ਘੰਟੇ ਬਾਅਦ ਤੁਹਾਡੀ ਨਾ ਸੁਣੀ ਜਾਵੇ ਤਾਂ ਤੁਹਾਡਾ ਅਗਲਾ ਕਦਮ ਕੀ ਹੋਊਗਾ ਜੀ?
ਅਸੀਂ ਆਪਦੇ ਘਰੇ ਬੈਠੇ ਆਪਣੇ, ਇਹਦਾ ਵਿਰੋਧ ਕਰਾਂਗੇ ਡਟ ਕੇ, ਆਪਦੇ ਘਰੇ ਬਹਿ ਜਾਂਗੇ ਆਰਾਮ ਨਾਲ। ਤੇ ਹਲਕਾ ਡੇਰਾਬੱਸੀ ਜਿਹੜੇ ਸਾਡੇ ਕਾਂਗਰਸੀ ਵਰਕਰ ਹੈ, ਸੀਨੀਅਰ ਵਰਕਰ ਹੈ, ਉਹ ਸਾਰੇ ਘਰੇ ਬਹਿ ਜੂਗੇ। ਹਲਕਾ ਡੇਰਾਬੱਸੀ ਕਾਂਗਰਸ ਪਾਰਟੀ ਵੱਲੋਂ ਖਾਲੀ ਹੋ ਜਾਊਗਾ। ਜਦ ਕਾਂਗਰਸ ਦੇ ਵਰਕਰਾਂ ਨੇ ਵੋਟ ਹੀ ਨਹੀਂ ਪਾਣੀ ਤਾਂ ਕਿਵੇਂ ਜਿੱਤੂਗਾ ਇਹ? ਇਹ ਸੰਦੂਕੜੀਆਂ ਜ਼ਬਤ ਹੋਊਗੀਆਂ, ਇਹਦੀਆਂ ਜ਼ਮਾਨਤ ਜ਼ਬਤ ਹੋਊਗੀ।
Thank you.